ਅਰਦਾਸ ਗੁਰੂ ਦੇ ਚਰਨਾਂ 'ਚ ਹੁੰਦੀ ਹੈ, ਕੌਮ ਦੇ ਨਾਂ ਤੇ ਸੰਦੇਸ਼ ਨਹੀਂ ਹੁੰਦਾ ਸਿੰਘ ਸਾਹਿਬ।
ਸੰਦੇਸ਼ ਨਹੀਂ ਜਾਰੀ ਹੋਇਆ ਜੀ, ਉਹਦੇ ਬਾਰੇ ਗੱਲ ਕਰ ਰਹੇ।
ਤੁਸੀਂ ਮੇਰੀ ਮੇਰੀ ਇੱਕ ਗੱਲ ਸੁਣੋ। ਜਦੋਂ ਆਪਾਂ ਕਿਹਾ ਵੀ ਸੱਚੇ ਪਾਤਸ਼ਾਹ ਤੁਹਾਡਾ ਸਿਧਾਂਤ ਆ, ਤੁਸੀਂ ਇੱਕ ਸ਼ਬਦ ਨੋਟ ਕੀਤਾ ਹੈ ਉੱਤੇ, ਤੁਹਾਡਾ ਸੰਦੇਸ਼ ਆ, ਹੋਏ ਇਕੱਤਰ ਮਿਲੋ ਮੇਰੇ ਭਾਈ, ਇਹ ਸਿੱਖਾਂ ਦੇ ਚੇਤਿਆਂ ਦੇ ਵਿੱਚ ਰਵੇ, ਅਸੀਂ ਇਕੱਤਰ ਹੋਈਏ। ਸਮੇਂ ਦੀ ਨਜ਼ਾਕਤ ਗੁਰੂ ਨੇ ਸਾਨੂੰ ਵਿਵੇਕ ਬੁੱਧ ਦਿੱਤੀ ਆ। Gurbani ਨੇ ਆਖਿਆ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਜਦੋਂ ਆਪਾਂ ਕੌਮ ਦੇ ਵੱਡੇ ਹਿੱਤ ਵੇਖਣੇ ਹੋਣ, ਮੈਂ ਉੱਥੇ ਬੋਲਿਆ ਤੇ ਹੈ ਨਾ, ਅਰਦਾਸ ਕੀਤੀ ਹੈ ਨਾ,
ਤੁਸੀਂ ਵੀ ਅਰਦਾਸ ਕਰਦੇ, ਜਿੱਥੇ ਉਹਨੇ ਕਰਨੀ ਸੀ ਉਹਨੇ ਵੀ ਉਹ ਅਰਦਾਸ ਕਰਨੀ ਸੀਗੀ।
ਅੱਗੇ ਅੱਗੇ ਜੇ
ਦੋ ਲਫ਼ਜ਼ ਵਧਾਏ ਜਾ ਸਕਦੇ ਨੇ, ਇਸ ਤੋਂ ਬਾਅਦ ਅਰਦਾਸ ਉਹ ਗੁਰੂ ਚਰਨਾਂ ਦੀ ਅਰਦਾਸ ਹੁੰਦੀ ਹੈ ਜੀ।
ਉਹ ਸਰਦਾਰ ਜੀ, ਇਹ ਆਪੋ ਆਪਣੀ ਸੋਚ ਆ, ਤੁਹਾਡੀ ਸੋਚ ਤੁਹਾਨੂੰ ਮੁਬਾਰਕ ਆ।
ਪਰ ਜਿਨ੍ਹਾਂ ਨੇ ਤੁਹਾਨੂੰ ਚੈਲੰਜ ਕੀਤਾ ਸੀ ਕਿ ਸੰਦੇਸ਼ ਨਹੀਂ ਪੜ੍ਹਨ ਦਿੱਤਾ, ਉਹ ਆਪਣੀ
ਸਿੰਘ ਸਾਹਿਬ ਕੀ ਮੰਨੀਏ ਕਿ ਅਰਦਾਸ 'ਚ ਸੰਦੇਸ਼ ਦੇਤਾ ਜੀ?
ਫਿਰ ਫਿਰ ਨਹੀਂ ਕੋਈ ਕਿਸੇ
ਚੈਲੰਜ 'ਚ ਕਾਮਯਾਬ ਹੋਏ ਨੇ।
ਇਹ ਕਹਿ ਸਕਦੇ ਕਿ ਅਰਦਾਸ ਤੁਸੀਂ ਆਪਣਾ ਸੰਦੇਸ਼ ਦੇਤਾ ਅਰਦਾਸ।
ਦੀ, ਬਿਲਕੁਲ ਜੀ, ਅਰਦਾਸ ਰਾਹੀਂ ਸੰਦੇਸ਼ ਕੌਮ ਨੂੰ ਚੱਲ ਗਿਆ।
ਜਥੇਦਾਰ ਸਾਹਿਬ, ਤੁਸੀਂ ਇਹ ਗੱਲ ਕਿਉਂ ਨਹੀਂ ਸਿੱਧੀ ਕਹਿ ਰਹੇ ਕਿ ਟਕਰਾਵ ਦੇ ਕਰਕੇ ਹੀ ਮੈਂ ਸਾਰਿਆਂ ਨੂੰ ਸਿਰ ਜੋੜਨ ਵਾਸਤੇ ਮੈਂ ਇਸ ਕਰਕੇ ਪਿੱਛੇ ਹਟਿਆ ਜਾਂ ਮੈਂ ਸੰਦੇਸ਼ ਨਹੀਂ ਦਿੱਤਾ?
ਕਿਹੜੇ ਦਬਾਅ ਸੀ ਜੀ?
ਇੰਨੀ ਗੱਲ ਤਾਂ ਤੁਸੀਂ ਕਹਿ ਹੀ ਸਕਦੇ ਹੋ ਕਿ
ਕਿਹੜੇ ਦਬਾਅ ਸੀ ਜਿੰਨਾ ਕਾਰਨ ਤੁਸੀਂ ਸੰਦੇਸ਼?
ਦੇਖੋ ਸਰਦਾਰ ਜੀ, ਮੇਰੀ ਆਰਾਮ ਨਾਲ ਗੱਲ ਸੁਣੋ।
ਟਕਰਾਵ ਰੋਕਣ ਵਾਸਤੇ। ਜੀ ਜੀ ਜੀ
ਇਹ ਸੱਚਖੰਡ ਸ੍ਰੀ Darbar Sahib ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾ ਕੋ ਸਾਂਝਾ। ਅਸੀਂ ਇੱਥੋਂ ਜ਼ੁਲਮ ਦੇ ਖਿਲਾਫ ਤੇ ਲੜ ਸਕਦੇ ਹਾਂ। ਤੇ ਮੈਂ ਪਹਿਲਾਂ ਵੀ ਕਿਹਾ ਸੀ, ਬਾਹਰਲੀ ਕਿਸੇ ਵੀ ਤਾਕਤ ਦੇ ਨਾਲ ਮੈਂ ਹਜ਼ਾਰ ਵਾਰੀ ਲੜ ਲੂੰ, ਪਰ ਸਾਡੇ ਗੁਰਦੁਆਰੇ ਦੇ ਅੰਦਰ ਕੋਈ ਮਾਹੌਲ, ਤਖਤ ਦੇ ਉੱਤੇ ਮਾਹੌਲ ਖਰਾਬ ਹੋਵੇ, ਇੱਕ ਸਿੱਖ ਉਹ ਕਿਵੇਂ ਕਰ ਸਕਦਾ? ਉਹਨਾਂ ਨੇ ਵੀ ਤੇ ਸਹਿਯੋਗ ਕੀਤਾ ਹੈ ਨਾ। ਮੈਂ ਉੱਥੇ ਕਿੰਨਾ ਚਿਰ ਰਿਹਾ, ਉਹ ਮੇਰੇ ਕੋਲ ਬੈਠੀਆਂ ਸਾਰੀਆਂ ਜਥੇਬੰਦੀਆਂ, ਔਰ ਜੋ ਸੰਦੇਸ਼ ਵੀ ਆ ਉਹ ਆਪਾਂ ਅਰਦਾਸ ਦੇ ਰਾਹੀਂ, ਗੁਰੂ ਚਰਨਾਂ ਦੇ ਰਾਹੀਂ ਬੇਨਤੀ ਕਰਕੇ, ਸਰਦਾਰ ਜੀ ਕਿੰਨੇ ਜੋ ਵੀ ਭਖਦੇ ਮੁੱਦੇ ਆ, ਕਕਾਰਾਂ ਦੀ ਗੱਲ, ਅੱਜ ਸਿੱਖਾਂ ਦੇ ਕਕਾਰਾਂ ਤੇ ਮੈਂ ਦਿੱਲੀ ਏਅਰਪੋਰਟ ਤੇ ਹਾਂ, ਥੋੜੇ ਦਿਨ ਹੋਏ, ਸਰਦਾਰ ਇੱਕ ਉਹ ਕਹਿੰਦਾ ਸਰਦਾਰ ਜੀ ਇੱਥੋਂ ਤੱਕ ਅਲਾਉਡ ਆ ਸਾਨੂੰ, ਇਹਦੇ ਤੋਂ ਅੱਗੇ ਕਿਰਪਾਨ ਸਾਨੂੰ ਅਲਾਉਡ ਨਹੀਂ ਆ। ਤੁਹਾਨੂੰ ਵੀ ਪਤਾ ਭਾਰਤੀ ਹਵਾਬਾਜ਼ੀ ਮੰਤਰਾਲੇ ਨੇ ਉੱਥੇ ਜਿਹੜੇ ਅੰਮ੍ਰਿਤਧਾਰੀ ਸਿੱਖ ਉਹਨਾਂ ਦੇ ਕਿਰਪਾਨ ਦੇ ਉੱਤੇ ਪਾਬੰਦੀ ਲਾਈ ਹੋਈ ਆ, ਉਹਦੀ ਗੱਲ ਹੋਈ ਆ ਨਾ। ਤੋ ਆਪਾਂ ਥੋੜਾ ਸਾਰਥਕ ਸੋਚੀਏ, ਚੰਗਾ ਸੋਚੀਏ। ਮਾਹੌਲ ਆਪਾਂ ਨੂੰ, ਤੁਹਾਡੀ ਵੀ ਇਹ ਜ਼ਿੰਮੇਵਾਰੀ ਆ, ਮੇਰੀ ਵੀ ਇਹ ਜ਼ਿੰਮੇਵਾਰੀ ਆ ਵੀ ਆਪਾਂ ਮਾਹੌਲ ਨੂੰ ਸਾਰਥਕ ਬਣਾ ਕੇ ਰੱਖੀਏ। ਉੱਥੇ ਗੁਰੂ ਨੇ ਆਪਣੀ ਕਲਾ ਵਰਤਾਈ ਔਰ ਪੂਰਨ ਸ਼ਾਂਤਮਈ ਇਹ ਸਾਰਾ ਜਿਹੜਾ ਹੈਗਾ ਸੀ ਉਹ ਲੰਘ ਗਿਆ।
ਆਖਰੀ ਆਖਰੀ ਸਵਾਲ ਹੈ, ਇੱਕ ਬੇਅਦਬੀਆਂ ਹੋ ਰਹੀਆਂ ਜੀ,
ਸਿੰਘ ਸਾਹਿਬ, ਇੱਕ ਮਿੰਟ ਯਾਰ। ਸਿੰਘ ਸਾਹਿਬ, ਆਖਰੀ ਸਵਾਲ ਕਿ ਇਸ
ਆਖਰੀ ਆ ਤੂੰ ਬੰਦ ਨਹੀਂ ਥੋੜਾ ਕਰਨ ਦੇ ਆਖਰੀ ਤੇਰਾ ਸਵਾਲ।
ਬੇਅਦਬੀਆਂ ਹੋ ਰਹੀਆਂ ਜੀ,
ਅਰਦਾਸ ਦੇ ਵਿੱਚ ਜਿਹੜਾ ਸੰਦੇਸ਼ ਤੁਸੀਂ ਦੇਣਾ ਸੀ, ਇਹਦੇ ਉੱਪਰ ਸਹਿਮਤੀ ਬਣ ਚੁੱਕੀ ਸੀ?
ਸਹਿਮਤੀ ਗੁਰੂ ਨੇ ਬਣਾਈ।
ਬੇਅਦਬੀਆਂ ਜਥੇਦਾਰ ਸਾਹਿਬ ਜਿਹੜੀਆਂ।